ਓ ਬਾਈ, ਇੱਧਰ ਬਾਈ ਹਰਿਆਣੇ ਵਾਲਾ ਬਾਰਡਰ ਖੇਤਾਂ ਵਿੱਚ ਦੀ ਪਾਰ ਹੋ ਰਿਹਾ। ਸੋ ਸਾਰੇ ਜਾਣੇ ਆਪਣੇ ਵੀਰ ਇੱਥੇ ਪਹੁੰਚੇ ਹੋਏ ਆ। ਜੱਟਾਂ ਨੇ, ਹਰਿਆਣੇ ਵਾਲਿਆਂ ਨੇ ਦੇਤੇ ਬਾਈ, ਇੱਧਰ ਦੀ ਰਸਤਾ ਦੇਤਾ ਕਿਸਾਨਾਂ ਨੂੰ। ਸੋ ਇਸ ਵੇਲੇ ਪੂਰਾ ਮੁੱਦਾ ਭਖਿਆ ਹੋਇਆ ਤੇ ਇੱਧਰ ਦੀ ਹੁਣ ਸਾਰਾ ਟ੍ਰੈਫਿਕ ਆ ਰਿਹਾ ਜੀ। ਇਹ ਇੱਥੇ ਲੱਗੀ ਆਰਮੀ, ਬਟ ਇੱਧਰ ਦੀ ਹੁਣ ਸਾਰੇ ਕਿਸਾਨਾਂ ਨੂੰ, ਇਹ ਹਰਿਆਣੇ ਵਾਲੇ ਬਹੁਤ ਵਧੀਆ ਬੰਦੇ ਆਪਣੇ, ਹਰਿਆਣੇ ਵਾਲਿਆਂ ਨੇ ਹੁਣ ਇੱਧਰ ਦੀ ਰਸਤਾ ਦੇਤਾ ਬਾਈ ਸਾਰਿਆਂ ਨੂੰ। ਹੁਣ ਟ੍ਰੈਫਿਕ ਦੇਖੋ ਤੁਸੀਂ ਇੱਧਰ ਦੀ, ਪੰਜਾਬ ਦਾ ਸਾਰਾ ਟ੍ਰੈਫਿਕ ਇੱਧਰ ਦੀ ਮੂਵ ਹੋ ਰਿਹਾ ਹੁਣ। ਇਸ ਟਾਈਮ ਟ੍ਰੈਫਿਕ ਚਲਾਤਾ ਇੱਧਰੋਂ ਦੀ। ਸੋ ਬਾਈ ਬਹੁਤ ਬਹੁਤ ਧੰਨਵਾਦ ਬਾਈ ਹਰਿਆਣੇ ਵਾਲੇ ਬਾਈਆਂ ਦਾ, ਬਹੁਤ ਗੁੱਡ ਜੋਬ ਬਾਈ ਹਰਿਆਣੇ ਵਾਲਿਆਂ ਦੀ। ਸੋ ਇੱਧਰੋਂ ਬੱਸਾਂ ਸਾਰੀਆਂ ਪੰਜਾਬ ਵਾਲੇ ਪਾਸਿਓਂ, ਕੈਥਲ ਵਾਲੇ ਪਾਸਿਓਂ ਐਂਟਰ ਕਰ ਰਹੀਆਂ ਬਾਈ ਜੀ। ਸਾਰੇ ਜਣੇ ਕੈਥਲ ਵਾਲੇ ਪਾਸਿਓਂ ਐਂਟਰ ਕਰ ਰਹੇ ਆ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਉਹ ਆਪਣੇ ਸਾਰੇ ਜਿਹੜੇ ਭਰਾ, ਆਪਣੇ ਕਿਸਾਨ ਵੀਰ ਹੋਰ ਵੀ ਆ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਕਿਸਾਨਾਂ ਨੇ ਜਿਹੜੇ ਹਰਿਆਣੇ ਦੀ ਗੌਰਮੈਂਟ ਆ, ਹਰਿਆਣੇ ਵਾਲੇ ਸਾਡੇ ਭਰਾਵਾਂ ਨੇ, ਉਹਨਾਂ ਨੇ ਆਪਣੇ ਖੇਤਾਂ ਵਿੱਚ ਦੀ ਰਸਤਾ ਕਿਸਾਨਾਂ ਨੂੰ ਦੇਤਾ ਹੈ ਲੰਘਣ ਲਈ। ਸੋ ਸਾਰੇ ਜਾਣੇ ਹੁਣ ਦਿੱਲੀ ਵੱਲ ਨੂੰ ਮੂਵ ਕਰਨਗੇ ਬਾਈ। ਸਾਰਿਆਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਬਾਈ ਜੀ। ਸੋ ਸਾਰਿਆਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹਰਿਆਣਾ ਪੁਲਿਸ ਖੜੀ ਆ। ਸੋ ਆਪਣਾ ਇਸ ਵੇਲੇ ਹਰਿਆਣੇ ਦੇ ਜਿਹੜੇ ਕਿਸਾਨ ਆ, ਉਹਨਾਂ ਨੇ ਆਪਣੇ ਖੇਤਾਂ ਵਿੱਚ ਦੀ ਰਸਤਾ ਦੇਤਾ। ਦੇਖੋ, ਸਾਹਮਣੇ ਤਾਂ ਜਾਮ ਲੱਗਾ ਹੋਇਆ, ਸਾਹਮਣੇ ਬੰਦ ਕੀਤਾ ਹੋਇਆ ਇਹਨਾਂ ਨੇ, ਬਟ ਇਹਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਬਾਈ। ਕੋਈ ਗੱਲ ਨਹੀਂ, ਚੱਲਣ ਦੇ, ਲਾਈਵ ਚੱਲਣ ਦੇ, ਕੋਈ ਨਹੀਂ। ਇਹਨਾਂ ਨੇ ਖੇਤਾਂ ਵਿੱਚ ਦੀ ਰਾਹ ਦੇਤਾ ਨਾ ਹਰਿਆਣੇ ਦੇ ਕਿਸਾਨਾਂ ਨੇ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਲਾਈਵ ਪਾ ਦਿਓ, ਲਾਈਵ ਪਾ ਦਿਓ ਸਾਰੇ ਜਣੇ ਯਾਰ, ਪਤਾ ਲੱਗ ਜੂਗਾ ਸਾਰਿਆਂ ਨੂੰ। ਸੋ ਆਹ ਹਰਿਆਣੇ ਵਾਲੇ ਕਿਸਾਨ ਆ ਜਿਹੜੇ, ਉਹਨਾਂ ਦਾ ਧੰਨਵਾਦ ਬਾਈ ਬਹੁਤ ਬਹੁਤ। ਸੋ ਹਰਿਆਣੇ ਵਾਲੇ ਕਿਸਾਨਾਂ ਦਾ ਬਾਈ ਧੰਨਵਾਦ ਫਿਰ ਤੋਂ, ਜਿਨ੍ਹਾਂ ਨੇ ਆਪਦੇ ਖੇਤਾਂ ਵਿੱਚ ਦੀ ਰਸਤਾ ਦਿੱਤਾ। ਦੇਖੋ, ਖੇਤਾਂ ਵਿੱਚ ਦੀ ਗੱਡੀਆਂ ਆਪਣੀਆਂ ਆ ਰਹੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਕਰੋ ਬਾਈ ਜੀ, ਜਿਹੜੇ ਕਿਸਾਨਾਂ ਦਾ ਅੰਨ ਖਾਂਦੇ ਆ। ਸੋ ਜਿਹੜੇ ਕਿਸਾਨ ਸਭ ਦਾ ਭੁੱਖਿਆਂ ਦਾ ਢਿੱਡ ਭਰਦੇ ਆ, ਸੋ ਉਹਨਾਂ ਨੂੰ ਇਸ ਵੇਲੇ ਪੂਰਾ ਟਕਰਾਅ ਦੀ ਸਥਿਤੀ ਆ ਇਸ ਬਾਰਡਰ ਤੇ, ਕੈਥਲ ਵਾਲੀ ਸਾਈਡ ਤੋਂ। ਹੁਣ ਉਹ ਲੰਘਣ ਨਹੀਂ ਦੇ ਰਹੇ। ਦੇਖੋ, ਹਰਿਆਣਾ ਪੁਲਿਸ ਆ ਜਿਹੜੀ, ਸਾਡੀਆਂ ਗੱਡੀਆਂ ਲੰਘ ਗਈਆਂ, ਪਰ ਉਹਨਾਂ ਨੂੰ ਲੰਘਣ ਨਹੀਂ ਦੇ ਰਹੇ। ਸੋ ਸਥਿਤੀ ਕਾਫੀ ਗੰਭੀਰ ਹੋ ਚੁੱਕੀ ਆ ਤੇ ਸਾਰੇ ਜਣੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਸਾਰਿਆਂ ਤਾਈਂ ਪਹੁੰਚਾਓ ਬਾਈ ਜੀ ਗੱਲ ਇਹ ਕਿ ਇਧਰਲੇ ਪਾਸਿਓਂ ਕਿਸਾਨਾਂ ਨੇ ਜਿਹੜਾ ਹੈਗਾ ਹੁਣ ਇਧਰੋਂ ਕਿਸਾਨ ਇੰਟਰ ਕਰ ਚੁੱਕੇ ਆ, ਹਰਿਆਣੇ ਦੇ ਵਿੱਚ ਇੰਟਰ ਕਰ ਗਏ ਆ ਅਸੀਂ ਵਾਲੀ ਸਾਈਡ ਤੋਂ, ਕਿਉਂਕਿ ਉਧਰੋਂ ਲੰਘਣ ਨਹੀਂ ਦਿੱਤਾ ਇਹਨਾਂ ਨੇ ਜੀਂਦ ਵਾਲੇ ਪਾਸਿਓਂ, ਖਨੌਰੀ ਵਾਲੇ ਪਾਸਿਓਂ ਨਹੀਂ ਲੰਘਣ ਦਿੱਤਾ। ਤੇ ਇਸ ਪਾਸੇ ਹੁਣ ਇਸ ਵੇਲੇ ਪੂਰਾ ਜ਼ੋਰ ਲਾ ਕੇ ਜਿਹੜਾ ਹੈਗਾ ਸਾਡੇ ਵੀਰ ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਬਈ, ਚੜ੍ਹਦੀ ਕਲਾ। ਹਰਿਆਣੇ ਵਾਲਿਓ, ਜਿਉਂਦੇ ਰਹੋ ਮੇਰੇ ਭਰਾਓ। ਸੋ ਹਰਿਆਣੇ ਵਾਲੇ ਸਾਡੇ ਵੀਰਾਂ ਨੇ ਆਪਦੇ ਖੇਤਾਂ ਵਿੱਚ ਦੀ ਰਾਹ ਦੇ ਦਿੱਤਾ ਬਈ ਕਿਸਾਨਾਂ ਨੂੰ ਲੰਘਣ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਬਾਈ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ। ਨਵੀਂ ਅਪਡੇਟ ਆ ਬਿਲਕੁਲ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹੀ ਆ, ਬ੍ਰੇਕਿੰਗ ਨਿਊਜ਼ ਇਹੀ ਆ ਕਿ ਹਰਿਆਣੇ ਵਾਲੇ ਜਿਹੜੇ ਕਿਸਾਨ ਆ ਸਾਡੇ ਵੀਰ, ਉਹਨਾਂ ਨੇ ਆਪਦੇ ਇੱਧਰ ਖੇਤਾਂ ਵਿੱਚ ਦੀ ਰਾਹ ਦਿੱਤਾ, ਕਿਉਂਕਿ ਸਾਹਮਣੇ ਬੈਰੀਕੇਡ ਲਾ ਕੇ ਪੁਲਿਸ ਵਾਲਿਆਂ ਨੇ ਡੱਕਣ ਦੀ ਕੋਸ਼ਿਸ਼ ਕੀਤੀ ਆ। ਆਰਮੀ ਲੱਗੀ ਹੋਈ ਆ, ਹਰਿਆਣੇ ਦੀ ਪੁਲਿਸ ਲੱਗੀ ਹੋਈ ਆ। ਤੇ ਇਸ ਵੇਲੇ ਜਿਹੜਾ ਹੈਗਾ ਇਹ ਗੱਡੀਆਂ ਸਾਰੀਆਂ ਮੂਵ ਹੋ ਗਈਆਂ ਬਾਈ ਜੀ ਖੇਤਾਂ ਵਿੱਚ ਦੀ। ਹਰਿਆਣੇ ਦੇ ਕਿਸਾਨਾਂ ਨੇ ਖੇਤਾਂ ਵਿੱਚ ਦੀ ਰਾਹ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ ਲੰਘਣ ਲਈ। ਸੋ ਗੁੱਡ ਜੌਬ ਮੇਰੇ ਵੱਲੋਂ ਬਾਈ, ਬਹੁਤ ਬਹੁਤ ਬਾਈਆਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਬਾਈਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਵੇਲੇ ਆਪਦੇ ਭਰਾਵਾਂ ਦਾ ਸਾਥ ਦਿੱਤਾ। ਸੋ ਹੁਣ ਦਿੱਲੀ ਦੂਰ ਨਹੀਂ, ਦਿੱਲੀ ਤੱਕ ਵੀ ਪਹੁੰਚ ਜਾਂਗੇ। ਤੇ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੇ ਚੱਲਦੇ ਨੂੰ, ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਇਸ ਵੇਲੇ ਹੁਣ ਪੂਰੀ ਟਕਰਾਅ ਦੀ ਸਥਿਤੀ ਆ, ਆਰਮੀ ਫੇਰ, ਪੁਲਿਸ ਫੇਰ ਆ ਗਈ ਆ, ਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਅੜੀਆਂ ਹੋਈਆਂ। ਉਹ ਕਹਿੰਦੀਆਂ ਵੀ ਅਸੀਂ ਲੰਘਣਾ ਹੀ ਲੰਘਣਾ, ਜੋ ਮਰਜ਼ੀ ਕਰ ਲਓ, ਚਾਹੇ ਪਰਚੇ ਕਰਾ ਦਿਓ, ਕੁਛ ਕਰਾ ਦਿਓ। ਬਾਈ ਜੀ, ਇਹ ਤਾਂ ਹੁਣ ਹੋ ਕੇ ਹੀ ਰਹਿਣਾ। ਅਸੀਂ ਵੀ ਜਿਹੜਾ ਘਰੋਂ ਨਿਕਲੇ ਆ ਤਾਂ ਘਰੋਂ ਅਸੀਂ ਕਹਿ ਕੇ ਆਏ ਆ ਵੀ ਸਾਡਾ ਕੋਈ ਪਤਾ ਨਹੀਂ, ਹੁਣ ਅਸੀਂ ਜਾਂ ਤਾਂ ਇੱਧਰ ਜਾਂ ਉੱਧਰ। ਸੋ ਬਹੁਤ ਵਧੀਆ ਗੱਲ ਬਾਈ, ਸਾਰੇ ਸਾਡੇ ਹਰਿਆਣੇ ਵਾਲੇ ਬਾਈਆਂ ਨੇ ਕਰਤਾ। ਉਧਰ ਦੇਖੋ ਸਾਰਾ ਆ ਰਿਹਾ ਬਾਈ ਟ੍ਰੈਫਿਕ। ਬਾਈ ਸਾਹ ਨਹੀਂ ਲੈਣਾ ਹੁਣ, ਹੁਣ ਤਾਂ ਆਪਾਂ ਚੱਕਾਂਗੇ। ਹਾਂਜੀ ਹਾਂਜੀ ਬਾਬਾ, ਚੜ੍ਹਦੀ ਕਲਾ ਬਾਬਾ। ਲਓ ਜੀ, ਕੱਟਤਾ ਇੱਧਰ ਤਾਂ। ਹਾਂ, ਸਾਡੇ ਭਰਾਵਾਂ ਦੀ ਵੀ ਬਣਾਈਏ ਭਾਈ, ਅਸੀਂ ਵੀ ਬਹੁਤ ਦੂਰੋਂ ਟਰੈਵਲ ਕਰਕੇ ਆਏ ਆ। ਸਾਡੇ ਬਰਾੜ ਸਾਹਿਬ ਖੜੇ ਆ। ਤੇ ਬਾਈ ਕਰੋ ਫਿਰ, ਇੱਧਰ ਹੋ ਗਿਆ ਕੰਮ, ਇੱਧਰ ਤਾਂ ਸ਼ੁਰੂ ਹੁਣ। ਆ ਖੜੀ ਆ ਜੀ ਕੈਥਲ। ਆ ਲਓ ਜੀ, ਪੂਰਾ ਪ੍ਰਬੰਧ ਸੀਗਾ ਸੋ ਇਹਨਾਂ ਦਾ ਤਾਂ ਕਿ ਹੁਣ ਇਦੂੰ ਬਾਅਦ ਅੱਗੇ ਜਿਹੜਾ ਹੈਗਾ ਅਸੀਂ ਹਰਿਆਣੇ ਚ ਇੰਟਰ ਕਰ ਗਏ ਆ ਬਾਈ ਜੀ, ਤੇ ਪੂਰਾ ਦਿੱਲੀ ਵੀ ਪਹੁੰਚਾਂਗੇ, ਦਿੱਲੀ ਕਿਉਂ ਨਹੀਂ ਪਹੁੰਚਾਂਗੇ। ਦੇਖੋ ਜੀ, ਇੱਥੇ ਪੂਰਾ ਦਾ ਪੂਰਾ ਜਿਹੜਾ ਹੈਗਾ ਹਰਿਆਣੇ ਦੀ ਗੌਰਮੈਂਟ ਦਾ ਸਿਸਟਮ, ਸਾਰਾ ਤੰਤਰ ਖੜਾ ਹੋਇਆ। ਸੋ ਕਿਸਾਨ ਜਥੇਬੰਦੀਆਂ ਨੇ ਮੂਵ ਕਰ ਲਿਆ ਅੱਗੇ, ਤੇ ਹੁਣ ਬਾਈ ਜੀ ਅੱਗੇ ਜਾਣਗੇ ਹੁਣ ਸਾਰੇ ਜਾਣੇ। ਗੱਡੀਆਂ ਨਿਕਲ ਗਈਆਂ ਇੱਥੋਂ ਤਾਂ, ਲੰਘ ਚੁੱਕੀਆਂ ਕੈਥਲ ਵਾਲੀ ਸਾਈਡ ਤੋਂ। ਜਿਹੜੇ ਹਰਿਆਣੇ ਦੇ ਨੌਜਵਾਨ ਸਾਡੇ ਕਿਸਾਨ ਵੀਰ ਆ, ਉਹ ਨਾਲ ਆ, ਉਹਨਾਂ ਨੇ ਰਸਤਾ ਦੇਤਾ। ਸੋ ਇੱਥੋਂ ਹੁਣ ਅੱਗੇ ਮੂਵਮੈਂਟ ਅੱਗੇ ਚੱਲ ਪਈ ਆ ਜੀ। ਸੋ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅਗਲੀ ਅਪਡੇਟ ਦਿੰਦੇ ਰਵਾਂਗੇ ਜੀ। Thank you so much ਵੀਰ ਜੀ, ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਉਹ ਭੁੰਡੀ ਵਾਲਾ ਪਤਾ ਨੀ ਕਿਹੜਾ ਹੋਣਾ।
ਚਲੋ ਬਈ ਚਲੋ, ਕੱਢੋ ਫਿਰ ਗੱਡੀਆਂ ਕਿਹੜੀਆਂ ਰਹਿ ਗਈਆਂ ਹੁਣ। ਪੂੰਡੀ ਟੋ ਕਰ ਲਿਓ।
ਜਿੰਦੇ ਦੇ।
ਉਹ ਮੋਗੇ ਵਾਲੇ ਤਾਂ ਰਹਿ ਗਏ, ਰੱਬ ਰੱਖੇ ਵਾਲੇ। ਉਹ ਮੋਗੇ ਵਾਲੇ ਰਹਿ ਗਏ ਨੇ।
ਫੋਨ ਨੰਬਰ ਹੈਗਾ, ਫੋਨ ਕਰਕੇ ਪੁੱਛੋ।
ਬਾਕੀ ਆ ਗਈਆਂ ਗੱਡੀਆਂ, ਹੁਣ ਕਰ ਲਓ ਫੋਨ ਫਿਰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਉਹ ਆ ਗਈਆਂ ਵੀ ਗੱਡੀਆਂ।
15 ਮਿੰਟ ਹੁਣ ਕੋਈ ਫਰਕ ਨਹੀਂ ਪੈਣ ਲੱਗਾ।
ਕੱਢ
ਸਾਰਿਆਂ ਨੂੰ ਆਲਾ ਕੱਢ ਲਓ ਬੰਦੇ।
ਸਾਰੇ ਬੰਦੇ ਕੱਢ ਲਓ, ਲੜ ਗਿਆ ਮੈਂ ਰੌਲਾ ਪੈ।
ਇੱਕ ਟਰਾਲੀ ਵੀ ਰਹਿ ਗਈ, ਨਿਕਲ ਕੋਈ।